ਜੈ ਗਊ ਮਾਤਾ ਦੀ। ਗਊਸ਼ਾਲਾ ਦੇ ਵਿੱਚ ਸ਼ੈੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ, ਜੋ ਗਾਇ ਚੰਨਣਵਾਲ ਵਾਲੇ ਰੋਡ ਤੇ ਬਣੀ ਹੋਈ ਆ। ਸਭ ਨੂੰ ਪਤਾ ਵੀ ਮੇਨ ਕੰਧ ਤੇ ਉਹਦੀ ਛੱਤ ਡਿੱਗੀ ਹੋਈ ਹੈ ਜੀ। ਵੀ ਜੇ ਕੋਈ ਹੋਵੇ ਸਕਿਆ ਵੀ ਸਾਨੂੰ ਪੈਸੇ ਦੀ ਜ਼ਰੂਰਤ ਨਹੀਂ ਹੈਗੀ, ਜੋ ਕੋਈ ਇੱਟ ਵੱਟਾ, ਕੋਈ ਸੀਮੈਂਟ ਜੀ, ਕੋਈ ਜੋ ਵੀ ਜੋ ਵੀ ਲੱਗਦਾ ਹੋਵੇ ਸਾਨੂੰ ਦਿੱਤਾ ਜਾਵੇ ਤਾਂ ਬਹੁਤ ਕਿਰਪਾ ਹੋਊਗੀ।
ਸਰੀਆ, ਜੋ ਬਜਰੀ।
ਬਾਕੀ ਤੁਸੀਂ ਦੇਖਦੇ ਹੀ ਹੋ ਇੱਥੇ ਵੀ ਸੇਵਾਦਾਰਾਂ ਦੀ ਤੇ ਆਮਦਨ ਦੀ ਬਹੁਤ ਘਾਟ ਹੈ ਜੀ ਇੱਥੇ। ਹੋਰ ਬਾਬੇ ਦੀ ਕਿਰਪਾ ਨਾਲ ਬਹੁਤ 100 ਦੇ ਕਰੀਬ ਇੱਥੇ ਗਊਆਂ ਰਹਿੰਦੀਆਂ ਨੇ ਜੀ। ਤੁਸੀਂ ਅੱਜ ਬਾਬਾ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ ਜੀ 1/6/2025 ਨੂੰ, ਤੇ ਆਏ ਸਾਲ ਇੱਥੇ ਅੱਜ ਬਾਬਾ ਜੀ ਦੀ ਚੌਥੀ ਬਰਸੀ ਆ, ਤੇ ਉਹਦੇ ਵਾਸਤੇ ਵੀ ਬੇਨਤੀ ਆ ਵੀ ਆ ਕੇ ਛਕ ਕੇ ਜਾਣ ਬੰਦੇ।
ਲੰਗਰ ਭੰਡਾਰਾ।
ਵੱਧ ਤੋਂ ਵੱਧ ਸੇਵਾਦਾਰਾਂ ਨੂੰ ਬੇਨਤੀ ਆ ਵੀ ਆ ਕੇ ਜਾਣ ਤੇ ਛਕਣ ਜੀ।
ਭਾਈ, ਹੱਥ ਜੋੜ ਕੇ ਯਹੀ ਬੇਨਤੀ ਹੈ ਕਿ ਗਊਸ਼ਾਲਾ ਦੇ ਵਿੱਚ ਸੇਵਾ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ।
ਵੱਧ ਤੋਂ ਵੱਧ।
ਕੰਧ ਬਿਲਕੁਲ ਡਿੱਗੀ ਪਈ ਹੈ, ਤੂੜੀ ਹੈ ਖੁੱਲੇ 'ਚ ਪਈ ਹੈ। ਸੋ ਸਾਰੇ ਸ਼ਰਧਾਲੂ, ਜੋ ਵੀ ਭਗਤ, ਜੋ ਵੀ ਸ਼ਰਧਾਲੂ, ਜੋ ਦੀ ਜੈਸੀ ਵੀ ਇੱਛਾ ਹੋਵੇ, वो भाई यहाँ पर ਪਹੁੰਚਦੇ, ਸਭ ਤੋਂ ਵੱਧ ਤੋਂ ਵੱਧ ਸੇਵਾ ਕਰੇ। बस यही हमारी आज से परमात्मा की ਬੇਨਤੀ ਹੈ। ਪਰਮਾਤਮਾ ਇਸ ਗਊਸ਼ਾਲਾ ਨੂੰ ਦਿਨ ਦੂਣੇ ਰਾਤ ਚੌਗੁਣੇ ਦਿੰਦਾ ਰਹੇ। ਜੈ ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਨਗਰ ਪਿੰਡ ਗਹਿਲਾਂ ਦੇ ਵਿੱਚ ਬਾਬਾ ਕਰਨਦਾਸ ਦੀ ਬਰਸੀ ਦੀ ਮੂਰਤ ਹੋ ਰਹੀ ਆ ਕਿ ਅਸੀਂ ਅੱਜ ਨਗਰ ਦੇ ਵਿੱਚ ਇਹ ਬਿਆਨ ਦਿੰਨੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਇਹ ਗਊਸ਼ਾਲਾ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿ ਅਸੀਂ ਇਮਾਰਤ ਦੀ ਖਾਤਰ, ਸੇਵਾ ਲੈਣ ਦੀ ਖਾਤਰ ਇੱਥੇ ਇਹ ਵੀ ਪ੍ਰਚਾਰ ਕਰ ਰਹੇ ਹਾਂ ਕਿ ਤੂੜੀ ਸਾਡੀ ਖਰਾਬ ਹੋ ਰਹੀ ਆ, ਕਿ ਲੰਗਰ ਟੁੱਟ ਵਰਤੇਗਾ। ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਨਗਰ ਗਹਿਲਾਂ ਦੇ ਵਿੱਚ ਅੱਗੇ ਕੰਧ ਦਿਸਦੀ ਆ ਕਿ ਇਹ ਅਸੀਂ ਇਹਦਾ ਸ਼ੈੱਡ ਪਾ ਕੇ ਤੂੜੀ ਦੀ ਸਾਂਭ ਸਫਾਈਆ ਕਰੀਏ, ਕਿਉਂਕਿ ਗਊਆਂ ਨੂੰ ਸਾਲ ਸਾਰਾ ਪਾਉਣਾ ਹੀ ਆ ਕਿ ਭੁੱਖੀਆਂ ਨਾ ਮਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।